ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੇ ਆਪਾਂ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਉਹ ਕਈ ਵੀਰ ਕਮੈਂਟ 'ਚ ਵੀ ਪੁੱਛਦੇ ਨੇ ਕਿ ਦੇਸੀ ਆਂਡੇ ਦਾ ਪ੍ਰਾਈਜ਼ ਕੀ ਆ ਤੇ ਆਪਾਂ ਕਿੰਨੇ ਦਾ ਵੇਚ ਕੇ ਮੁਨਾਫਾ ਕਮਾ ਸਕਦੇ ਹਾਂ। ਤੇ ਕਈ ਵੀਰਾਂ ਦੇ ਫੋਨ ਵੀ ਆਉਂਦੇ ਨੇ ਤੇ ਕਮੈਂਟ ਵੀ ਕਈ ਵੀਰ ਕਰਦੇ ਨੇ ਕਿ ਆਪਾਂ ਨੂੰ ਕਿੰਨੇ ਦਾ ਅੰਡਾ ਵੇਚ ਕੇ ਸਹੀ ਪ੍ਰੋਫਿਟ ਹੋਊਗਾ। ਦੋਸਤੋ, ਜਿਹੜਾ ਆਂਡੇ ਦਾ ਰੇਟ ਹੈਗਾ, ਉਹ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਰੇਟ ਚੱਲਦੇ ਨੇ। ਜਿਹੜੇ ਏਰੀਏ 'ਚ ਦੇਸੀ ਮੁਰਗੀਆਂ ਜ਼ਿਆਦਾ ਨੇ, ਉੱਥੇ ਤਾਂ ਥੋੜ੍ਹਾ ਜਿਹਾ ਰੇਟ ਘੱਟ ਹੈਗਾ, ਤੇ ਜਿੱਥੇ ਦੇਸੀ ਮੁਰਗੀਆਂ ਘੱਟ ਨੇਗੀਆਂ, ਮਤਲਬ ਕਿ ਆਂਡੇ ਦੀ ਪੈਦਾਵਾਰ ਘੱਟ ਆ, ਉੱਥੇ ਰੇਟ ਵੱਧ ਹੈਗਾ। ਕਹਿਣ ਤੋਂ ਭਾਵ ਜਿੱਥੇ ਮੁਰਗੀਆਂ ਘੱਟ ਨੇ, ਉੱਥੇ ਰੇਟ ਵੱਧ ਮਿਲ ਜਾਂਦਾ। ਜੇ ਆਪਾਂ ਆਂਡੇ ਦੇ ਰੇਟ ਦੀ ਘੱਟ ਤੋਂ ਘੱਟ ਗੱਲ ਕਰੀਏ ਤਾਂ 10 ਤੋਂ ਲੈ ਕੇ 15 ਰੁਪਏ ਤੱਕ, ਇਦੋਂ ਥੱਲੇ ਤਾਂ ਇਹਦਾ ਰੇਟ ਡਿੱਗਦਾ ਹੀ ਨਹੀਂ ਹੈਗਾ। ਆਪਾਂ 10 ਤੋਂ 15 ਰੁਪਏ ਤੱਕ ਤਾਂ ਆਰਾਮ ਨਾਲ ਵੇਚ ਸਕਦੇ। ਜਿੱਥੇ ਬਹੁਤ ਘੱਟ ਮੁਰਗੀਆਂ ਨੇ, ਆਂਡਾ ਬਹੁਤ ਘੱਟ, ਆਂਡੇ ਦੀ ਪੈਦਾਵਾਰ ਆ, ਉੱਥੇ ਆਪਾਂ 20 ਰੁਪਏ ਵੀ ਆਂਡਾ ਵੇਚ ਸਕਦੇ ਹਾਂ ਸਿਆਲਾਂ 'ਚ, ਵਧੀਆ ਸਰਦੀਆਂ 'ਚ। ਸੋ ਤੁਸੀਂ ਇਹ ਆਲੇ ਦੁਆਲੇ ਦੇਖੋ ਕਿ ਸਾਡੇ ਏਰੀਏ 'ਚ ਕਿੰਨੀਆਂ ਕੁ ਮੁਰਗੀਆਂ ਹੈਗੀਆਂ ਨੇ ਜਾਂ ਨਹੀਂ, ਮੰਗ ਕਿੰਨੀ ਕੁ ਆ, ਉਸ ਹਿਸਾਬ ਨਾਲ ਤੁਸੀਂ ਰੇਟ ਇਹਦਾ ਲੈ ਸਕਦੇ ਹੋ। ਇਹ ਆਪਣੇ ਆਪਣੇ ਏਰੀਏ 'ਤੇ ਡਿਪੈਂਡ ਕਰਦਾ ਗਾ। ਜਿਹੜਾ ਘੱਟ ਤੋਂ ਘੱਟ ਆਪਾਂ 10 ਤੋਂ ਲੈ ਕੇ 15 ਰੁਪਏ ਤੱਕ ਦਾ ਅੰਡਾ ਆਰਾਮ ਨਾਲ ਵਿਕ ਜਾਂਦਾ, ਇਦੋਂ ਦਾ ਥੱਲੇ ਡਿੱਗਦਾ ਹੀ ਨਹੀਂ ਹੈਗਾ। ਨਹੀਂ ਆਪਾਂ ਜੇ ਕਿਸੇ ਕੋਲ 10-20 ਮੁਰਗੀਆਂ ਰੱਖੀਆਂ ਹੋਈਆਂ ਨੇ, ਉਹ ਆਪਾਂ 20 ਰੁਪਏ ਵੀ ਅੰਡਾ ਵੇਚ ਸਕਦੇ ਹਾਂ ਵਧੀਆ ਸਿਆਲਾਂ 'ਚ, ਕਿਉਂਕਿ ਸਿਆਲਾਂ 'ਚ ਇਹਨਾਂ ਦੀ ਮੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਆਂਡਿਆਂ ਦੀ। ਜੋ ਲੋਕ ਆਪਣੇ ਬੱਚਿਆਂ ਨੂੰ ਵੀ ਆਂਡੇ ਖਵਾਉਂਦੇ ਨੇ, ਠੀਕ ਹੈ ਜੀ। ਤੇ ਇਸ ਲਈ ਆਪਾਂ ਜਿਹੜੇ ਆਂਡੇ ਦਾ ਰੇਟ ਆ, ਉਹ 15 ਤੋਂ 20 ਤੱਕ ਆਪਾਂ ਲੈ ਸਕਦੇ ਹਾਂ ਆਰਾਮ ਨਾਲ ਵਧੀਆ ਸਰਦੀਆਂ ਦੀ ਜੇ ਆਪਾਂ ਗੱਲ ਕਰੀਏ, ਠੀਕ ਹੈ ਨਾ ਜੀ। ਜੇ ਆਂਡੇ ਦੀ ਡਿਮਾਂਡ ਘੱਟ ਆ ਥੋੜ੍ਹੀ ਜਿਹੀ, ਤਾਂ 10 ਤੋਂ ਲੈ ਕੇ ਆਪਾਂ 15 ਰੁਪਏ ਤੱਕ ਵੀ ਵੇਚ ਕੇ ਪ੍ਰੋਫਿਟ ਕਮਾ ਸਕਦੇ ਹਾਂ, ਜਿਹਨੇ 10 ਜਾਂ 20 ਮੁਰਗੀਆਂ ਰੱਖੀਆਂ ਹੋਈਆਂ ਨੇ। ਇਹ ਆਪਾਂ ਆਂਡੇ ਜਿਹੜੇ ਆਪਾਂ ਵੇਚਣੇ ਨੇ, ਉਹ ਇਸ ਤਰ੍ਹਾਂ ਕੇ ਜਿਹੜੇ ਲਵੇ ਲਾਉਣੇ ਜਿੰਮ ਨੇ, ਉੱਥੇ ਦੱਸੋ ਕਿ ਭਾਈ ਆਪਣੇ ਦੇਸੀ ਮੁਰਗੀਆਂ ਰੱਖੀਆਂ ਹੋਈਆਂ ਨੇ, ਆਂਡੇ ਤੁਸੀਂ ਲੈ ਸਕਦੇ ਹੋ। ਉਹਨਾਂ ਨੂੰ ਅਵੇਅਰ ਕਰੋ ਕਿ ਪਿਓਰ ਔਰਗੈਨਿਕ ਆਂਡਾ ਸਾਡਾ, ਹਰਾ ਚਾਰਾ ਪਾ ਕੇ ਦੇਖੋ, ਆਪਾਂ ਹਰ ਇੱਕ ਨੈਚੁਰਲ ਚੀਜ਼ ਪਾਉਣੇ ਇਹਨਾਂ ਨੂੰ, ਤੇ ਪਿਓਰ ਔਰਗੈਨਿਕ ਆਂਡਾ ਗਾ, ਆਪਾਂ ਇਹ ਦੱਸ ਕੇ ਵੇਚ ਸਕਦੇ ਆਂਗੇ। ਜਿਹੜੀ ਵਧੀਆ ਚੀਜ਼ ਆ, ਉਹ ਤਾਂ ਹਰ ਇੱਕ ਹੀ ਲੈਣਾ ਚਾਹੁੰਦਾ ਗਾ।
ਮਾਰਕੀਟ 'ਚ ਬਹੁਤ ਨਕਲੀ ਅੰਡੇ ਆ ਰਹੇ ਨੇ, ਜਿਹੜੇ ਫਾਰਮੀ ਅੰਡੇ ਨੇਗੇ, ਅਤੇ ਪੈਦਾਵਾਰ ਵੀ ਉਹਨਾਂ ਦੀ ਬਹੁਤ ਜ਼ਿਆਦਾ ਆ, ਲੇਕਿਨ ਉਹਨਾਂ ਦਾ ਕੋਈ ਅਸਰ ਨਹੀਂ। ਜਿਹੜਾ ਪਿਓਰ ਦੇਸੀ ਅੰਡਾ, ਉਹਦੀ ਕੀਮਤ ਤਾਂ ਵਧੀਆ ਹੀ ਰਹੂ ਹਮੇਸ਼ਾ। ਸੋ ਆਪਾਂ ਅਵੇਅਰਨੈਸ ਵੀ ਫੈਲਾਉਣੀ ਆ ਲੋਕਾਂ 'ਚ ਕਿ ਇਸ ਦੇਸੀ ਅੰਡੇ ਦੇ ਇਹ ਇਹ ਫਾਇਦੇ ਨੇ, ਤਾਂ ਕਿ ਲੋਕ ਆਪਾਂ ਤੋਂ ਆਂਡੇ ਖਰੀਦਣ। ਠੀਕ ਹੈ ਜੀ, ਆਪਾਂ ਨੂੰ ਐਫਰਟਸ ਥੋੜ੍ਹੇ ਜਿਹੇ ਕਰਨੇ ਪੈਣਗੇ ਤਾਂ ਕਿ ਆਪਣਾ ਅੰਡਾ ਵਧੀਆ ਸੇਲ ਹੋ ਸਕੇ। ਜੇ ਆਪਣੀ ਮਾਰਕੀਟਿੰਗ ਵਧੀਆ ਹੋਊ ਤਾਂ ਆਪਾਂ 25, 30, 50, 100 ਮੁਰਗੀਆਂ ਰੱਖ ਸਕਦੇ ਹਾਂ। ਸੋ ਇਸ ਲਈ ਤੁਸੀਂ 10 ਤੋਂ 15 ਰੁਪਏ ਅੰਡਾ ਆਰਾਮ ਨਾਲ ਵੇਚ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਧੰਨਵਾਦ ਜੀ।